ਦੇ ਲੋਕ ਸਭਾ ਚੋਣਾਂ 2024 ਲਈ 21 ਸੂਬਿਆਂ ਦੀਆਂ ਕਰੀਬ 201 ਸੀਟਾਂ ਤੇ ਪਲਕੇ VOTING ਹੋਈਏ ਪਰ ਇਸ ਦੌਰਾਨ ਰਾਜਸਥਾਨ ਦੇ ਰਾਏ ਸਿੰਘ ਨਗਰ ਚ ਉਸ ਸਮੇਂ ਵੱਡਾ ਹੰਗਾਮਾ ਹੋ ਗਿਆ ਜਦੋਂ ਪੋਲਿੰਗ ਬੂਥ ਦੇ ਅਧਿਕਾਰੀਆਂ ਨੇ ਇੱਕ ਸਿੱਖ ਜੋੜੇ ਨੂੰ ਕਿਰਪਾਨ ਉਤਾਰਨ ਲਈ ਕਹਿਦੀ ਥਾ VOTING ਤੋਂ ਪਹਿਲਾਂ ਸਿੱਖ ਜੋੜੇ ਨੂੰ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ ਗਿਆ ਜਿਸ ਤੋਂ ਬਾਅਦ ਪੋਲਿੰਗ ਸਟੇਸ਼ਨ ਤੇ ਹੀ ਵੱਡਾ ਹੰਗਾਮਾ ਹੋ ਗਿਆ ਇਸ ਦੌਰਾਨ ਸਿੱਖ ਸੰਗਤਾਂ ਗੁੱਸੇ ਚ ਆ ਗਈਆਂ ਅਤੇ ਮੌਕੇ ਤੇ ਪਹੁੰਚੇ ਸਿੱਖਾ ਘੁਆ ਨੇ ਜਮ ਕੇ ਹੰਗਾਮਾ ਕੀਤਾ ਤੇਜਿੰਦਰਪਾਲ ਸਿੰਘ ਟੀਮਾਂ ਦੀ ਅਗਵਾਈ ਚ ਸਿੱਖ ਸੰਗਤਾਂ ਨੇ ਬੂਥ ਨੂੰ ਘੇਰ ਲਿਆ ਅਤੇ ਕਰੀਬ 2 ਘੰਟੇ ਤੱਕ ਪੋਲਿੰਗ ਬੰਦ ਰਹੀ ਇਸ ਦੌਰਾਨ ਸਿੱਖ ਸੰਗਤਾਂ ਦੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨਾਲ ਜਮ ਕੇ ਬਹਿਸ ਵਾਦੀ ਵੀ ਹੋਈ سر میری بات اپ کی سوسائٹی کے مجھے بتا دی ہے سوسائٹی یہ کہ শান্তিপূর্ণ سے تناؤ بڑھنا سمجھاتے کوئی کرو سر میری بات تو سن لو لگے ایک سیکنڈ کی بات بدو بھی اپ پوری کو کھڑ جا کر سر میری بات بات نہیں سن رہے آپ نے بات کیوں کاٹ لی سنو بس کیوں کاٹ گئے مطلب پھر ایسا کیوں کاٹ گئے سن رہا ہے یہ لوگ اڑے کھڑے ہیں دیو باڑ میں سے تھانے پر پر ایک دم دسو کرپڑن خان کو ماگوں سر باہر گئے تر تب باہر کے ذمہ دار بننے اور نواس ایک بار جو یو اینڈ اپونز کے بلے ہماری پارٹی میں ہماری اپنا یہ بات ہے نا رسپانسبل کس کی ہے اپ کی انا کہتے ہیں بات نہیں کہ سب لوگ ہماری کی حفاظت کر کے بلاک کے ساتھ پریکٹ کر رہے ہیں گاڑی سے نہیں ہے اس وقت کی معافی نہیں ہے یہ اپ اس کے منظور کو پھر بھی دو اس کو

بات صحیح ہے یہ غلط تھا تو میں کروں گا میں رول بھی دیا تھی کہ پان اتارنا اپنے کوئی رول میں نہیں ہے یہ مطلب اپنا کرنا سر اس نے تو نا سر انہوں نے غلطی کی ہے وہ چھوڑ دو لے کے لے کے سر میں دو تھپڑ لوں منہ پہ بس جا سر صحیح بات ہے سر ہاں بار بار کرتے سر یہاں بیٹھو یہ نہیں ہے تو کو یہ بلاؤز کو اگر سر ਹਾਲਾਂਕਿ ਇਸ ਦੌਰਾਨ ਕਾਰਵਾਈ ਨਾ ਹੁੰਦੀ ਦੇ ਸਿੱਖ ਸੰਗਤਾਂ ਪੋਲਿੰਗ ਬੂਥ ਦੇ ਬਾਹਰ ਬੈਠ ਗਈਆਂ ਅਤੇ ਸਤਨਾਮ ਵਹਿਗੁਰੂ ਦਾ ਜਾਪ ਕਰਨ ਲੱਗੀਆਂ ਜਿਸ ਕਾਰਨ ਪੋਲਿੰਗ ਬੂਥ ਤੇ ਵੋਟਿੰਗ ਅਕਰੀਬ 2 ਘੰਟੇ ਤੱਕ ਰੁਕੀ ਰਹੀ ਅਤੇ ਸ਼ਾਮ ਨੂੰ 4:30 ਵਜੇ ਮੁਰ ਤੋਂ ਪੋਲਿੰਗ ਸਟਾਰਟ ਕੀਤੀ ਗਈ ਪਰ ਸਿੱਖ ਸੰਗਤਾਂ ਨੇ ਇਸ ਦੌਰਾਨ ਖੂਬ ਹੰਗਾਮਾ ਕੀਤਾ ਜਿਸ ਕਾਰਨ ਪੁਲਿਸ ਮੁਲਾਜ਼ਮਾਂ ਨੂੰ ਸਿੱਖ ਜੋੜੇ ਤੋਂ ਮੁਆਫੀ ਮੰਗਣੀ ਪਈ یہ اتنے سینسٹیو بات سن لیجیے ہمارا مقصد آپ سے معافی منگانے کا نہیں ہے نہیں ہی یہ سوچ ہوتی ہے ہم تو ماتا نے آپ کو تین بار منع کیا <risque> واپس چلے ووٹ نے منع کیا نا اس کو جانکاری نہیں تھی چھوٹو ਮ ਬਲੇ ਸੋਲ ਹਾਰ ਸਰਦਿਆ ਕਾਲੀ ਅਵਾਸ ਦਾ ਦੱਸਾ ਬਲੇ ਕਰੂਗਾ ਹੁਣ ਠੀਕ ਆ ਮਾਰਾ ਮਾ ਤਾਂ ਮੰਡੀ ਨੂੰ ਬੇਨਤੀ ਕਰਾਂ ਵੀਰੇ ਇੱਕ ਲੈਂਦੀ ਉਹ ਪਾਉਂਦੀ ਮਤੈ ਨਹੀਂ ਉਹ ਪਾਉਂਦੇ ਹੋਣਗੇ ਜੇ ਵੀਮਣੇ ਵੋਟ ਪਾ ਦੋ ਚਲੋ ਉਧਰ ਪੁਲਿਸ ਮੁਲਾਜ਼ਮਾਂ ਵੱਲੋਂ ਮਾਫੀ ਮੰਗਤ ਤੋਂ ਬਾਅਦ ਮੁਰਤੂ ਪੋਲਿੰਗ ਸਟਾਰਟ ਕਰਵਾਈ ਗਈ ਜਿਸ ਤੋਂ ਬਾਅਦ ਲੋਕਾਂ ਨੇ ਆਪਣੇ ਵੋਟ ਮੱਤਾ ਇਸਤੇਮਾਲ ਕੀਤਾ ਇਸ ਦੌਰਾਨ ਸਿੱਖਾ ਘੁਣੇ ਇਲਜ਼ਾਮ ਲਗਾਇਆ ਕਿ ਸਿੱਖ ਸੰਗਤਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾਂਦਾ ਹੈ ਅਤੇ ਕਦੇ ਉਹਨਾਂ ਨੂੰ ਪੇਪਰਾਂ ਵਿੱਚ ਕੜੇ ਜਾਂ ਫਿਰ ਪੱਗਾਂ ਉਤਾਰਨ ਲਈ ਮਜਬੂਰ ਕੀਤਾ ਜਾਂਦਾ ਹੈ ਅਤੇ ਹੁਣ VOTING ਵੇਲੇ ਵੀ ਉਹਨਾਂ ਨੂੰ ਕਿਰਪਾਨਾਂ ਉਤਾਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ ਮੰਨ ਲੋ ਖੁਦਨ ਖਾਸਤਾ ਜਿਹੜਾ ਸਰੀਰ ਤੇ ਕਿਰਪਾਨ ਲਾਈ ਹੈ ਉਹ ਮਾਰਮਲ ਫੇੜੇ ਮੂੰਹ ਸਜਾ ਦਿੰਦਾ ਤੇ ਬਾਤ ਚ ਕਹਿੰਦਾ ਜੀ ਮੈਨੂੰ ਨਹੀਂ ਪਤਾ ਸੀ ਯਾਰ ਕੁੱਟਣਾ ਕੁੱਟਣਾ ਗਲਤੀ ਹੈ ਨਹੀਂ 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 ਕੁੱਟ ਮਾਰ ਤਾਂ ਕੋਈ ਨਹੀਂ ਕਰਦਾ ਕੁੱਟ ਮਾਰ ਪੱਗ ਉਤਾਰੋ ਸਰ ਜੀ ਕਿੱਥੋਂ ਦਾ ਆ ਲੈ ਪੱਗ ਉਤਾਰਨ ਦਾ ਨਹੀਂ ਤੇ ਪੱਗ ਉਤਾਰੀ ਨਹੀਂ ਜਾਉਂ ਚ ਕਿਉਂਦਾ ਛੋੜੇ ਐਗਜ਼ਾਮਸ ਕੀ ਹੁੰਦਾ ਪੱਗਾਂ ਉਤਾਰ ਕਹਨੇ ਉਤਾਰੋ ਇਹ ਸਿਰਫ ਸਾਡੇ ਨਾਲ ਜੁਮਣੇ ਨਹੀਂ ਸਮਝਾਂਦੀ ਗੱਲ ਦੀ ਯਾਰ ਇਹ ਸਿਰਫ ਮੈਂ ਤੁਸੇ ਥੋੜੇ ਵੱਡੇ ਅਫਸਰ ਹਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਸਿਰਫ ਸਾਡੇ ਨਾਲ ਹੀ ਕਿਉਂ ਬਈ ਆ ਤਾਂ ਜੀ ਹਾਲਾਂਕਿ ਪੁਲਿਸ ਅਧਿਕਾਰੀਆਂ ਵੱਲੋਂ ਅਜਿਹਾ ਕਿਉਂ ਕੀਤਾ ਗਿਆ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸકી ਪਰ ਇਹ ਵਾਕਿਆ ਹੀ ਇੱਕ ਸ਼ਰਮਨਾਕ ਘਟਨਾ ਹੈ ਜਿਸ ਵਿੱਚ ਕੇ ਇੱਕ ਬਜ਼ੁਰਗ ਸਿੱਖ ਜੋੜੇ ਨੂੰ ਕਿਰਪਾਨ ਲਾਉਣ ਲਈ ਮਜਬੂਰ ਕੀਤਾ ਗਿਆ ਹਾਲਾਂਕਿ ਸਿੱਖ ਸੰਗਤਾਂ ਨੂੰ ਕਿਰਪਾਨ ਪਹਿਨਣ ਦਾ ਕਾਨੂੰਨੀ ਹੱਕ ਦਿੱਤਾ ਗਿਆ ਹੈ ਅਜਿਹੇ ਵਿੱਚ ਇਹ ਵੀ ਸਵਾਲ ਉੱਠਦਾ ਹੈ ਕਿ ਕੀ ਪੁਲਿਸ ਮੁਲਾਜ਼ਮ ਇਨ੍ਹਾਂ ਕਾਨੂੰਨਾਂ ਤੋਂ ਜਾਣੂ ਨਹੀਂ ਸੀ ਅਤੇ ਜੇਕਰ ਉਸਨੇ ਅਜਿਹਾ ਜਾਣਬੁੱਝ ਕੇ ਕੀਤਾ ਤਾਂ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ